ਪੰਚਾਇਤ ਕਾਹਦੇ ਵਾਸਤੇ ਬਣੀ ਹੈ?
ਪੰਚਾਇਤ ਵੋਟਾਂ ਕਦੋਂ ਪੈਂਦੀਆਂ?
ਭਗਵੰਤ ਮਾਨ ਨੇ ਇਹ ਗੱਲ ਕਹੀ ਸੀ ਵੀ ਜੋ ਪਿੰਡ ਦਾ ਚੰਗਾ ਬੰਦਾ ਸਰਪੰਚ ਬਣਾ ਦਿਓ, ਉਹਨੂੰ ਉਹ ਪੰਚਾਇਤੀ ਦਾ ਸਰਪੰਚ ਉਹ ਪਿੰਡ ਦਾ
ਇਹ ਤਾਂ ਅੱਗੋਂ ਅੱਗੋਂ ਆਏ ਕਹਿੰਦੇ ਇਹ ਤਾਂ ਆਮ ਆਦਮੀ ਪੰਚਾਇਤ ਆਈ।
ਨਹੀਂ।
ਮੇਰੀ ਗੱਲ ਸੁਣੋ, ਉਹ ਬੁੜੀਆਂ, ਅਸੀਂ ਬੁੜੀਆਂ ਖੜੀਆਂ, ਹੁਣ ਸ਼ਰਮ ਹੈ ਕਿ ਕਿਵੇਂ ਬੋਲਿਆ ਉਹ?
ਕੌਣ?
ਹੈਂ? ਮੈਂ ਕਿ ਫਲਾਣ ਚੋਂ ਪੜਦਾ ਤੈਨੂੰ ਆਦਾ ਕਿੰਨਾ ਗੱਲਾਂ ਬੋਲਦਾ ਏਡਾ ਗੰਦਾ ਪਿੱਲਾ ਉਹ। ਹਾਂ ਵੀ ਗਰੀਬਾਂ ਦੀਆਂ ਬੁੜੀਆਂ ਖੜੀਆਂ ਤੇ ਗਰੀਬਾਂ ਦੀਆਂ ਬੁੜੀਆਂ ਇਹੋ ਜਿਹਾ ਕੁਛ ਸੁਣ ਲੈਣਗੀਆਂ? ਕਿੰਨਾ ਗੰਦ ਬੋਲਦਾ ਉਹ ਤੇ ਫਲਾਣ ਚੋਂ ਪੜਦਾ। ਨੇ ਲੜਨਾ ਨਹੀਂ ਆਪਾਂ।
ਮੈਂ ਐਕਸ ਸਰਪੰਚ ਫਤੂਹੀ ਵਾਲਾ ਜੀ। ਇਹ ਜਿਹੜਾ ਸਾਡੇ ਮਤਲਬ ਸਰਕਾਰ ਉਲਟਾ ਸਾਨੂੰ ਭਗਵੰਤ ਮਾਨ ਸਾਹਿਬ ਨੇ ਆਖਿਆ ਵੀ ਕੋਈ ਵੀ ਪੰਚਾਇਤ ਬਣਾਓ, ਚੰਗੀ ਬਣਾਓ। ਅਸੀਂ ਵਧੀਆ ਪੰਚਾਇਤ ਬਣਾਈ, ਸਾਰਾ ਪਿੰਡ ਨਾਲ ਆ ਸਾਡੇ ਹੈ। ਤੇ ਉਹਨਾਂ ਨੇ ਕਿਹਾ ਸੀ ਜੋ ਪੰਚਾਇਤ ਦਾ ਮੈਂਬਰ ਬਣੂਗਾ ਉਹਨੂੰ ਜੋ ਵੀ ਚੰਗਾ ਚੁਣੋ ਤੇ ਪਿੰਡ ਦੇ ਕੰਮ ਅਸੀਂ ਸਰਕਾਰ ਸਭ ਸਹਾਇਤਾ ਕਰੂਗੀ ਉਹਦੀ। ਇੱਥੇ ਹਾਲਾਤ ਆ ਜਿਹੜਾ ਬੀਡੀਓ ਸਾਹਿਬ ਆ ਬੰਦਾ ਘੱਲ ਦਿੰਦਾ ਪੰਚਾਇਤ ਤੋਂ ਬਿਨਾਂ ਸਰਵਾ ਕਰਨ ਵਾਸਤੇ, ਪੰਚਾਇਤ ਤੋਂ ਬਿਨਾਂ ਸਰਵਾ ਕਰਨ ਵਾਸਤੇ ਭੇਜ ਦਿੰਦੇ ਆ। ਹਾਂ, ਇਹ ਹੁਣ ਸਾਰੇ ਨਗਰ ਵਾਸੀਆਂ ਦਾ ਘਿਰਾਓ ਕਰਿਆ। ਹਾਂਜੀ, ਇਹ ਸਾਰੇ ਜਦੋਂ ਕਦੇ ਨਰੇਗਾ ਦਾ ਕੰਮ ਚੱਲਦਾ ਉਦੋਂ ਡੰਡਾ ਲਾਉਂਦੇ ਆ। ਜਦੋਂ ਵੀ ਨਰੇਗਾ ਦਾ ਕੰਮ ਚਲਾਉਣੇ ਉਦੋਂ ਵੀ ਕਹਿੰਦੇ ਤੁਹਾਡੇ ਮੇਟ ਪੰਚਾਇਤ ਦੇ ਹਾਜ਼ਰੀਆਂ ਨਹੀਂ ਲਾਉਣਗੇ, ਤੇ ਜਿਹੜੇ ਸਾਡੇ ਪ੍ਰਾਈਵੇਟ ਬੰਦੇ ਆ ਉਹ ਲਾਉਣਗੇ ਹਾਜ਼ਰੀਆਂ। ਸਮਝ ਗਏ ਗੱਲ? ਤੇ ਸਾਨੂੰ ਇੰਨਾ ਹੈਰਾਨ ਕਰ ਪੰਚਾਇਤ ਦਾ ਕੰਮ ਨਹੀਂ ਚੱਲਣ ਦੇ ਇੱਕ ਪੈਸੇ ਦਾ। ਸਾਰਾ ਸਟਾਫ ਉੱਥੋਂ ਰਲਿਆ, ਜਿੰਨਾ ਵੀ ਬੀਡੀਓ ਦਫ਼ਤਰੋਂ ਰਲਿਆ। ਅਸੀਂ ਮਿੰਨਤਾਂ ਕਰਕੇ ਡੱਕ ਲਏ, ਸਾਨੂੰ ਹਜੇ ਤੱਕ ਰਿਕਾਰਡ ਨਹੀਂ ਦਿੱਤਾ, ਪੰਚਾਇਤ ਦਾ ਰਿਕਾਰਡ ਨਹੀਂ ਦਿੱਤਾ ਸਾਨੂੰ ਹਜੇ ਤੱਕ। ਇਹ ਚੇਤਨ ਸਿੰਘ ਆਇਆ, ਇਹਨੂੰ ਪੁੱਛੋ ਕਿਹਨੇ ਘੱਲਿਆ ਹੈ। ਕੋਈ ਇਹਦੇ ਕੋਲੇ ਕੋਈ ਰਿਕਾਰਡ ਨਹੀਂ ਲਿਖਤੀ, ਪੰਚਾਇਤ ਤੋਂ ਬਿਨਾਂ ਸਿੱਧਾ ਸਰਵਾ 2 ਨੰਬਰ ਦਾ ਕਰ ਰਹੇ ਵੀ ਮਤਲਬ ਕਿਸੇ ਸਰਵੇ ਕਰ ਰਹੇ ਆ ਵੀ ਇੱਕ ਰਲ ਕੇ ਲੋਕ ਮਤਲਬ ਉਹਨਾਂ ਨਾਲ ਗਲਤ ਬੰਦੇ ਨਾ ਪਾਉਣ ਨੂੰ ਫਿਰਦੇ ਵੀ ਪੰਚਾਇਤ ਤੋਂ ਪਾਸੇ ਚੋਰ ਕਿਉਂ ਨਾ ਪਾ ਦਈਏ, ਪੈਸੇ ਖਾਈਏ, ਕਰਪਸ਼ਨ ਕਰੀਏ।
ਪੈਸੇ ਖਾਈਏ,
ਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵੀ ਅਸੀਂ ਇਹ ਸਾਰੇ ਮਤਲਬ ਪੰਚਾਇਤ ਦੇ ਹੱਕ 'ਚ ਚੱਲਾਂਗੇ, ਜੋ ਪੰਚਾਇਤ ਬਣਾਊ ਉਹਦੇ ਨਾਲ ਚੱਲੂਗੀ ਸਰਕਾਰ। ਇੱਥੇ ਸਾਡੇ ਲੰਬੀ ਹਲਕੇ 'ਚ ਵੇਖ ਲਓ ਕੀ ਹਾਲਾਤ ਹੈ। ਅਸੀਂ ਮਿੰਨਤਾਂ ਕਰਕੇ ਡੱਕ ਲਏ ਬੀਡੀਓ ਸਾਹਿਬ ਦੀਆਂ, ਅਫਸਰ ਸੀਐਮ ਸਾਹਿਬ ਨੂੰ ਸ਼ਿਕਾਇਤ ਕਰੀ ਅਸੀਂ, ਮੰਤਰੀ ਨੂੰ ਕਰੀ, ਡਾਇਰੈਕਟਰ ਨੂੰ ਕਰੀ ਤੇ ਡੀਸੀ ਨੂੰ ਕਰੀ, ਡੀਸੀ ਸਾਹਿਬ ਨੂੰ ਕਰੀ ਵੀ ਸਾਨੂੰ ਭਾਈ ਰਿਕਾਰਡ ਨਹੀਂ ਦੇ ਰਿਹਾ ਸੈਕਟਰੀ, ਸਾਨੂੰ ਅੱਜ ਤੱਕ ਰਿਕਾਰਡ ਨਹੀਂ ਮਿਲਿਆ 5 ਸਾਲ ਪਹਿਲਾਂ ਦਾ ਕਾਰਵਾਈਆਂ ਦਾ। ਜਿੰਨੀ ਕਰਪਸ਼ਨ ਉਸ ਕਾਰਵਾਈ 'ਚ ਲਿਖੀ ਹੋ ਅਸੀਂ ਉਹਦਾ ਅਸੀਂ ਤਾਂ ਨੰਗੀ ਕਰਨੀ ਹੈ।
5 ਸਾਲ ਜੋ ਪੈਸਾ ਇਹਨਾਂ ਨੇ ਗਲਤ ਵਰਤੋਂ ਕੀਤਾ, ਉਹ ਕਾਰਵਾਈਆਂ ਹਜੇ ਤੱਕ ਨਹੀਂ ਦਿੱਤੀਆਂ ਸਾਨੂੰ ਪੰਚਾਇਤ ਨੂੰ, ਕਿਉਂਕਿ ਪੰਚਾਇਤ ਐਸਸੀ ਬਣ ਗਈ, ਇੱਕ ਗਰੀਬ ਐਸਸੀ ਲੇਡੀਜ਼ ਬਣ ਗਈ। ਉਹ ਅਸੀਂ ਸਾਰੀ ਜਨਤਾ ਨੇ ਜ਼ੋਰ ਲਾ ਕੇ ਇੱਕ ਐਸਸੀ ਲੇਡੀਜ਼ ਬਣਾਈ ਹੈ। ਇਹ ਉਸ ਕਰਕੇ ਸਾਡਾ ਕੋਈ ਸੁਣਵਾਈ ਨਹੀਂ। ਅਸੀਂ ਪਿੱਟ ਪਿੱਟ ਮਾਰ ਕੇ ਸੀਐਮ ਸਾਹਿਬ ਤੱਕ ਕੰਪਲੇਂਟ ਕਰਦੀ, ਹਜੇ ਤੱਕ ਇੱਕ ਪੈਸੇ ਦਾ ਜਵਾਬ ਨਹੀਂ ਆਇਆ।
ਲੈਣ ਆਏ ਸੀਗੇ ਇੱਕ ਬੰਦਿਆਂ ਤੋਂ। ਸਰਵੇ ਤਾਂ ਕੱਲ ਤੋਂ ਸ਼ੁਰੂ ਕਰਨਾ ਸੀਗਾ ਅਸੀਂ। ਅਸੀਂ ਕਿਤੇ ਹੋਰ ਪਿੰਡ ਤੋਂ ਜਾ ਕੇ ਇੱਧਰ ਨੂੰ ਆ ਗਏ ਸੀ।
ਤੁਸੀਂ ਆਏ ਸੀ, ਪੰਚਾਇਤ ਨੂੰ ਸੂਚਿਤ ਨਹੀਂ ਕੀਤਾ?
ਪੰਚਾਇਤ ਨੂੰ ਨਹੀਂ ਸੂਚਿਤ ਕੀਤਾ ਹਲੇ। ਅਸੀਂ ਤਾਂ ਵੈਸੇ ਹੀ ਜਸਟ ਹੋਰ ਪਿੰਡ ਤੋਂ ਆ ਰਹੇ ਸੀਗੇ। ਹਾਂਜੀ
ਪ੍ਰਾਈਵੇਟ ਬੰਦੇ।
ਬਾਈ ਜੀ, ਕੋਈ ਸਰਵੇ ਨਹੀਂ ਕਰਾਇਆ ਹਾਲੇ ਤੱਕ। ਅਸੀਂ ਤਾਂ ਬਸ ਕੱਲੀਆਂ ਲਿਸਟਾਂ ਲੈਣੀਆਂ ਸੀ। ਸਰਵੇ ਤਾਂ ਕੱਲ ਤੋਂ ਸ਼ੁਰੂ ਕਰਨਾ ਸੀਗਾ ਅਸੀਂ ਸੁਬਾਹ ਸੁਬਾਹ।
ਦੋ ਘਰਾਂ ਦਾ ਹੋਇਆ ਸ਼ੁਰੂ ਹੋਇਆ, ਦੋ ਘਰਾਂ ਦਾ।
ਨਹੀਂ ਕੀਤਾ ਜੀ, ਨਹੀਂ ਕੀਤਾ।
ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਂ ਜੀ ਚਰਨਜੀਤ ਹੈ। ਹਾਂਜੀ, ਸਾਡੇ ਸਰਵੇ ਕਰਨ ਆਏ ਸੀਗੇ।
ਕਿਸ ਚੀਜ਼ ਦਾ ਸਰਵੇ ਸੀਗਾ?
ਇਹ ਜੀ ਆਹ ਕਮਰਿਆਂ ਦੇ ਸਰਵੇ ਕਰਨ ਆਏ ਸੀਗੇ।
ਅੱਛਾ।
ਹਾਂ।
ਤੇ ਇੱਕ ਨਾਲ ਕੌਣ ਸੀ? ਸਰਕਾਰੀ ਦੋ ਜਣੇ ਸੀ ਨਾਲ ਹੋਰ?
ਹਾਂਜੀ, ਦੋ ਜਣੇ ਸਰਕਾਰੀ ਸੀ, ਦੋ ਸਾਡੇ ਪਿੰਡ ਦੇ ਸੀਗੇ।
ਕੌਣ ਸੀ ਉਹ ਪਿੰਡ ਵਾਲੇ ਕੌਣ?
ਉਹ ਇੱਕ ਸੇਵ ਆਹ ਸੀਗਾ ਤਰਸੇਮ ਤੇ ਇੱਕ ਆਪਣੇ ਆਹ ਮੁੰਡਾ ਆਹ ਸੀਗਾ, ਕੀ ਨਾਂ, ਟੌਣੀ।
ਕਿ ਕੋਈ ਪਾਰਟੀ ਨਾਲ ਸੰਬੰਧਿਤ ਆ ਉਹ ਬੰਦੇ?
ਆਏ ਤਾਂ ਜੀ ਸਾਨੂੰ ਕੀ ਪਤਾ ਹੁਣ ਪਾਰਟੀ ਨਾਲ ਸੰਬੰਧ ਚ ਹੈਗੇ ਕਿ ਕਿਵੇਂ ਆ, ਸਾਨੂੰ ਤਾਂ ਦੋਨੇ ਤਰ੍ਹਾਂ ਇੱਕੋ ਜਿਹੀਆਂ ਹੀ ਹੈਗੀਆਂ, ਅਸੀਂ ਤਾਂ ਵੋਟਾਂ ਪਾਉਣ ਵਾਲੇ ਆ। ਹੁਣ ਸਾਨੂੰ ਕੀ ਪਤਾ ਹੈਗਾ, ਅਸੀਂ ਜਿੱਤ ਹਾਰ ਤਾਂ ਹੁੰਦੀ ਆ। ਹੁਣ ਅਸੀਂ ਤਾਂ ਗਰੀਬ ਵੋਟਾਂ ਪਾ ਦਿੰਦੇ ਹਾਂ, ਮੁੜ ਕੇ ਅਸੀਂ ਆਈ ਨਹੀਂ ਪੁੱਛਦੇ ਵੀ ਕੌਣ ਜਿੱਤ ਗਿਆ ਤੇ ਕੌਣ ਹਾਰ ਗਿਆ। ਵੋਟ ਪਾ ਕੇ ਆਪਦੇ ਘਰੇ ਆ ਜਾਂਦੇ ਅਸੀਂ।
ਇਹਨਾਂ ਨੇ ਆ ਕੇ ਤੁਹਾਡੇ ਕੋਲ ਕੀ ਪੁੱਛਿਆ?
ਸਾਨੂੰ ਵੋਟ ਕਾਰਡ ਆਹ ਪੁੱਛਿਆ, ਆਧਾਰ ਕਾਰਡ ਤੇ ਖਾਤਾ ਨੰਬਰ। ਖਾਤਾ ਨੰਬਰ ਲੈ ਕੇ, ਆਧਾਰ ਕਾਰਡ ਲੈ ਕੇ ਸਾਡਾ ਤੇ ਆਹ ਫੋਟੋਆਂ ਲੈ ਗਈਆਂ ਸਾਡੀ ਤੇ ਜੋਗ ਕਾਰਡ ਦੇ ਲੰਬਾ ਲੈ ਗਿਆ ਨੰਬਰ ਸਾਡਾ। ਹਾਂਜੀ, ਸਾਡੇ ਘਰੇ ਆਇਆ ਇਹ।
ਹਾਂਜੀ।
ਇਹ ਆਂਹਦੇ ਕਿ ਵੀ ਅਸੀਂ ਸਰਵੇ ਕਰਨ ਆਏ ਆ।
ਹਾਂਜੀ।
ਸਾਡੀ ਫੋਟੋ ਖਿੱਚੀ ਇਹਨਾਂ ਨੇ।
ਠੀਕ ਹੈ ਜੀ।
ਪਹਿਲੀ ਸਾਡੀ ਫੋਟੋ ਖਿੱਚੀ ਹੈ, ਫਿਰ ਫੌਜੀ ਕੀ ਖਿੱਚੀ ਹੈਗੀ। ਦੋ ਘਰਾਂ ਦੀ ਫੋਟੋ ਗਈ। ਹਾਂਜੀ।
ਤੁਸੀਂ ਹੁਣ ਬੋਲੀ ਜਾਂਦੇ ਸੀ, ਨਹੀਂ ਅਸੀਂ ਨਹੀਂ।
ਉਹ ਤਾਂ ਹਾਲੇ ਅਪਲੋਡ ਹੀ ਨਹੀਂ ਹੋਈ
ਉਹ ਤਾਂ ਚਰਨਜੀਤ।
ਨਾਂ ਕੀ ਤੁਹਾਡਾ ਜੀ?